ਅੱਜਕੱਲ ਜ਼ਿਆਦਾਤਰ ਨੌਜਵਾਨ ਹੱਥੀਂ ਕੰਮ ਕਰਨ ਦੇ ਵਿੱਚ ਸ਼ਰਮ ਮਹਿਸੂਸ ਕਰਦੇ ਨੇ। ਦੱਸਦੇ ਕਿ Ferozepur ਦੇ ਵਿੱਚ ਇੱਕ ਕਰਨ ਨਾਮ ਦਾ ਵਿਅਕਤੀ ਜਿਹੜਾ ਹੈ, ਜੋ ਕਿ 38 ਸਾਲਾਂ ਦਾ ਹੈ, ਉਹ ਹੱਥੋਂ ਪੇਂਟਿੰਗ ਦਾ ਕੰਮ ਕਰ ਰਿਹਾ ਹੈ। ਗੱਲਬਾਤ ਦੌਰਾਨ ਉਸਨੇ ਦੱਸਿਆ ਹੈ ਕਿ ਪਿਛਲੇ 38 ਸਾਲਾਂ ਤੋਂ ਪੇਂਟਿੰਗ ਦਾ ਕੰਮ ਕਰ ਰਿਹਾ ਹੈ ਅਤੇ ਉਹ ਹੱਥੀਂ ਖੂਬਸੂਰਤ ਤਸਵੀਰਾਂ ਵੀ ਤਿਆਰ ਕਰਦਾ ਹੈ। ਕਰਨ ਨੇ ਦੱਸਿਆ ਕਿ ਅੱਜਕੱਲ ਨੌਜਵਾਨ ਹੱਥੀਂ ਕੰਮ ਨਹੀਂ ਕਰ ਰਹੇ ਨੇ, ਜਿਸ ਕਰਕੇ ਪੇਂਟਿੰਗ ਦਾ ਕੰਮ ਵੀ ਘਟਦਾ ਜਾ ਰਿਹਾ ਹੈ। ਕੋਈ ਵੀ ਨੌਜਵਾਨ ਹੁਣ ਇਸ ਕੰਮ ਦੇ ਵਿੱਚ ਸਿੱਖ ਕੇ ਖੁਸ਼ ਨਹੀਂ ਹੈ, ਪਰ ਉਸ ਨੂੰ ਅੱਜ ਵੀ ਹੱਥੀਂ ਕੰਮ ਕਰਕੇ ਬਹੁਤ ਹੀ ਖੁਸ਼ੀ ਮਹਿਸੂਸ ਹੁੰਦੀ ਹੈ। ਤਸਵੀਰਾਂ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਕਿੰਨੀਆਂ ਖੂਬਸੂਰਤ ਤਸਵੀਰਾਂ ਤਿਆਰ ਕੀਤੀਆਂ ਗਈਆਂ ਨੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕਰਨ ਪੇਂਟਰ, ਮੈਂ ਅੱਗੇ ਪੀ ਲਾਣਾ ਹੈਗਾ ਆਪਦੇ ਪੀ ਕਰਨ ਵੀ ਲੋਕੀ ਇਹ ਸਮਝਣ ਪੀਂਦਾ ਕਿਤੇ ਹੋਣਾ ਹੈ।
ਹਾਂ, ਕਦੋਂ ਤੋਂ ਇਹ ਕੰਮ ਕਰਦੇ ਹੋ?
ਮੈਨੂੰ ਹੋ ਗਿਆ ਜੀ 28 29 ਸਾਲ ਹੋ ਗਏ ਨੇ ਕੰਮ ਕਰਦੇ ਨੂੰ।
ਕਦੋਂ ਤੋਂ ਤੁਸੀਂ ਸਿੱਖਣਾ ਸ਼ੁਰੂ ਕੀਤਾ ਸੀ?
ਮੈਂ 88 ਚ ਪੜ੍ਹਦਾ ਪੜ੍ਹਦਾ ਹੀ ਮਤਲਬ ਕਿ ਕੰਮ ਨੂੰ ਸਿੱਖਣਾ ਸ਼ੁਰੂ ਕੀਤਾ। ਉਸ ਤੋਂ ਬਾਅਦ ਮੈਂ ਜਲੰਧਰ ਚਲਾ ਗਿਆ। ਜਲੰਧਰ ਆਪਾਂ 5-7 ਸਾਲ ਲਾਏ ਗਏ ਵਧੀਆ ਚਿੱਤਰਕਾਰਾਂ ਕੋਲੇ। ਉਹਦੇ 'ਚ ਸਾਡੇ ਵਿਨੋਦ ਵਾਲਮੀਕੀ ਹੈ ਜੀ, ਬਹੁਤ ਵੱਡੇ ਵਧੀਆ ਚਿੱਤਰਕਾਰ ਨੇ ਜਲੰਧਰ 'ਚ ਨਾਮ ਉਹਨਾਂ ਦਾ, ਉਹਨਾਂ ਤੋਂ ਟ੍ਰੇਨਿੰਗ ਆਪਾਂ ਲਈ ਜੀ।
ਕਿਹੜੀ ਕਿਹੜੀ ਪੇਂਟਿੰਗ ਤੁਸੀਂ ਜਿਹੜੀ ਆ ਹੁਣ ਤੱਕ ਕੀਤੀ ਹੈ? ਅੱਜ ਤੱਕ ਕਿੰਨੀਆਂ ਤੁਸੀਂ ਪਿਕਚਰਾਂ ਜਿਹੜੀਆਂ ਬਣਾਈਆਂ ਹੋਣਗੀਆਂ?
ਪੇਂਟਿੰਗ ਬਾਰਡਰ ਦੀ ਪੇਂਟਿੰਗ ਮੈਂ ਕੀਤੀ, ਹੋਰ ਬੜੀਆਂ ਪੇਂਟਿੰਗ, ਕੈਨਵਸ ਤੇ ਪੇਂਟਿੰਗ ਉਕੇਰੀ ਹੈਗੀ ਔਰ ਸਾਰੇ ਤਕਰੀਬਨ ਦਫ਼ਤਰਾਂ 'ਚ ਪੇਂਟਿੰਗ, ਸਾਈਨ ਬੋਰਡ ਵਗੈਰਾ ਸਾਰਾ ਕੁਝ ਹੀ ਆਪਾਂ ਲਿਖੀਦਾ ਹੈ। ਫਲੈਕਸ ਦਾ ਕੰਮ ਵੀ ਡਿਜ਼ਾਈਨਿੰਗ ਆਪ ਕਰੀਦੀ ਹੈਗੀ।
ਅੱਛਾ, ਫਲੈਕਸ ਦੇ ਕੰਮ ਦੀ ਡਿਜ਼ਾਈਨਿੰਗ ਸਿੱਖ ਸਿੱਖ ਕੇ ਅੱਜ ਤੁਸੀਂ ਸਾਰੇ ਡਿਜ਼ਾਈਨ ਆਪ ਹੀ?
ਹਾਂ, ਆਪ ਹੀ ਕਰਦੇ।
ਇਹ ਹੱਥੀਂ ਕੀਤੇ ਹੋਏ ਸਾਰੇ?
ਹਾਂ, ਫਲੈਕਸ ਦਾ ਕੰਮ ਵੀ ਆਪਣੇ ਕੋਲੇ ਹੈਗਾ।
ਤੇ ਇਹ ਜਿਹੜੀ ਪੇਂਟਿੰਗ ਕੀਤੀ ਹੈ, ਇਹ ਸਾਰੀ ਖੁਦ ਤੁਸੀਂ ਕੀਤੀ ਹੈ ਹੱਥ ਦੇ ਨਾਲ?
ਹਾਂਜੀ।
ਤੇ ਇਹ ਤੁਸੀਂ ਮਨ ਦੇ ਵਿੱਚ ਕਿਵੇਂ ਆਇਆ ਮੈਂ ਪੇਂਟਰ ਹੀ ਬਣਨਾ ਹੈ?
ਜਦੋਂ ਅਸੀਂ ਇੱਥੇ ਪੜ੍ਹਦੇ ਸੀ ਤੇ ਉਦੋਂ ਇਸ ਪੇਂਟਿੰਗ ਦਾ ਬਹੁਤ ਕਰੇਜ਼ ਸੀਗਾ। ਲੋਕੀ ਪੈਸੇ ਉਲਟਾ ਦਿੰਦੇ ਸੀ ਸਿੱਖਣ ਦੇ। ਤੇ ਉਦੋਂ ਹਰੇਕ ਬੱਚੇ ਨੂੰ ਵੀ, ਹੁਣ ਵੀ ਵੇਖ ਲਓ, ਉਹਨੂੰ ਰੰਗਾਂ ਨਾਲ ਬਹੁਤ ਪਿਆਰ ਹੋਏਗਾ। ਉਹ ਆਪਣੇ ਮਾਪਿਓ ਨੂੰ ਵੀ ਕਹੇਗਾ ਵੀ ਮੈਨੂੰ ਰੰਗ ਲੈ ਕੇ ਦਿਓ। ਇੱਦਾਂ ਕਰਦੇ ਕਰਦੇ ਹੀ ਅਸੀਂ ਵੀ ਚਲੋ ਜੀ ਵੀ ਇਸ ਕੰਮ ਨੂੰ ਇਹ ਆਪਣਾ ਕਿੱਤਾ ਬਣਾ ਲਿਆ ਹੈਗਾ ਆਪਾਂ।
ਤਾਂ ਅੱਜ ਤੁਹਾਨੂੰ 40 ਸਾਲ ਦੇ ਕਰੀਬ ਹੋ ਗਏ ਕੰਮ ਕਰਦੇ?
ਹਾਂਜੀ।
ਤੇ ਖੁਸ਼ ਹੋ ਤੁਸੀਂ?
ਬਹੁਤ ਜ਼ਿਆਦਾ। ਨੌਕਰੀਆਂ ਵੀ ਮੈਨੂੰ ਮਿਲਦੀਆਂ, ਪਰ ਮੈਨੂੰ ਨੌਕਰੀ ਨੂੰ ਨੀ ਮੈਂ।